ਤਰ੍ਹਾਂ ਬਣਾਇਆ ਵੀ ਐਡੇ ਐਡੇ ਕਿੱਲ ਲਾਏ, ਸੜਕਾਂ ਦੇ ਉੱਤੇ ਰੋਕਿਆ ਤੇ ਬੈਰੀਕੇਡ ਬਣਾਏ ਨੇ ਤੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸਰ ਢਾਏ ਨੇ, ਉਹਦੀ ਅਸੀਂ ਪੂਰੀ ਜ਼ੋਰਦਾਰ ਨਿੰਦਾ ਕਰਦੇ ਹਾਂ। SKM ਅੱਜ ਸਾਰੀਆਂ ਸਾਡੀਆਂ 33 34 ਜਥੇਬੰਦੀਆਂ ਇਕੱਠੀਆਂ ਐਮਰਜੈਂਸੀ ਮੀਟਿੰਗ ਸ਼ਾਮਲ ਹੋਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 16 ਦਾ ਪ੍ਰੋਗਰਾਮ ਆ ਸਾਡਾ ਭਾਰਤ ਬੰਦ ਦਾ, ਉਹਦੇ ਵਿੱਚ ਵੀ ਜਿਹੜਾ ਇਹ ਧੱਕਾ ਸਾਡੇ ਨਾਲ ਕੀਤਾ ਗਿਆ, ਉਹਦੀ ਨਾਰਾਜ਼ਗੀ ਦੇ ਤੌਰ ਤੇ ਪੂਰਾ ਭਾਰਤ ਬੰਦ ਕੀਤਾ ਜਾਊਗਾ। ਤੇ ਨਾਲ ਦੀ ਨਾਲ ਇਸ ਜਿਹੜਾ ਰਵੱਈਆ ਵਰਤਾਇਆ ਜਾ ਰਿਹਾ ਸਰਕਾਰ ਦਾ, ਜਿਹੜਾ ਰਾਈਟਸ ਤੇ ਡਿਊਟੀਆਂ ਹੁੰਦੀਆਂ ਨੇ, ਜਿੱਥੇ ਸਾਡੇ ਰਾਈਟਸ ਨੇ ਉੱਥੇ ਸਰਕਾਰ ਦੀ ਡਿਊਟੀਆਂ ਬਣਦੀਆਂ ਨੇ। ਜਿਹੜਾ ਅੰਦੋਲਨ ਅਸੀਂ ਕਰ ਸਕਦੇ ਹਾਂ, ਸ਼ਾਂਤਮਈ ਅੰਦੋਲਨ ਜਿਹੜੇ ਕਿਸਾਨ ਕਰ ਰਹੇ ਨੇ, ਉਹਨਾਂ ਨੂੰ ਰਾਹ ਰੋਕੇ ਜਾ ਰਹੇ ਨੇ, ਉਹਨਾਂ ਦੇ ਰਾਹ ਖੁੱਲਣੇ ਚਾਹੀਦੇ ਨੇ। ਉਹ ਰਾਹ ਖੁਲਾਉਣ ਵਾਸਤੇ ਅਸੀਂ ਕੱਲ ਨੂੰ 15 ਤਰੀਕ ਨੂੰ 11 ਤੋਂ ਲੈ ਕੇ 3 ਵਜੇ ਤੱਕ, 2 ਵਜੇ ਤੱਕ ਸਾਰੇ ਟੂਲ ਪਲਾਜ਼ੇ ਫ੍ਰੀ ਕਰਾਂਗੇ ਤੇ ਵੱਡੇ ਗਿਣਤੀ ਦੇ ਕਿਸਾਨ ਸਾਡੇ SKM ਦੇ ਨਾਲ ਰਲਦੇ ਹੋਏ ਸਾਰੇ ਕਿਸਾਨ ਟੂਲ ਪਲਾਜ਼ਾ ਤੇ ਹਾਜ਼ਰੀ ਭਰਨਗੇ ਤੇ ਉਹ ਵਿਰੋਧਤਾ ਜ਼ਾਹਿਰ ਕਰਨਗੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸਰ ਢਾਇਆ ਤੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਹੜੀ ਲੰਬੇ ਸਮੇਂ ਤੋਂ SKM ਵੀ ਉਹ ਮੰਗ ਪੱਤਰ ਰੱਖ ਰਹੀਆਂ ਨੇ, ਦੇ ਰਹੀਆਂ ਨੇ, ਸਰਕਾਰ ਬਿਲਕੁਲ ਉਹਦੇ ਗੁੰਗੀ ਹੋਈ ਹੋਈ ਆ, ਬੋਲੀ ਹੋਈ ਹੋਈ ਆ ਸਰਕਾਰ, ਉਹ ਸੁਣ ਨਹੀਂ ਰਹੀ। ਉਹਨਾਂ ਨੂੰ ਸੁਣਾ ਕੇ ਛੱਡਾਂਗੇ ਤੇ ਇਹ ਕਿਸਾਨ ਜਿਹੜੇ ਬੈਠੇ ਨੇ, ਇਹਨਾਂ ਦੀਆਂ ਮੰਗਾਂ ਜਾਇਜ਼ ਹੋ ਕੇ ਇਹਨਾਂ ਨੂੰ ਰਾਹ ਖੋਲ ਕੇ ਅੱਗੇ ਦੇਣੇ ਚਾਹੀਦੇ ਨੇ। ਅਗਲੀ ਗੱਲ ਅਰਿਆ ਸਾਹਿਬ ਕਰਨਗੇ।
ਅੱਜ ਦੀ ਜੋ ਹਰਮੀਤ ਸਿੰਘ ਕਾਦੀਆਂ, ਇਹਨਾਂ ਨੇ ਜੋ ਅੱਜ ਦੀ ਮੀਟਿੰਗ ਦੇ ਬਾਰੇ ਚ ਤੁਹਾਡੇ ਨਾਲ ਗੱਲ ਕੀਤੀ ਆ ਕਿ ਅੱਜ ਦੀ ਇਹ ਅਹਿਮ ਮੀਟਿੰਗ ਜਿਹੜੀ ਸਰਕਾਰ ਕਿਸਾਨਾਂ ਦੇ ਉੱਤੇ ਜ਼ਬਰ ਕਰ ਰਹੀ ਆ, ਉਹਦੀ ਮੌਕੇ ਤੇ ਇੱਕਦਮ ਐਕਸ਼ਨ ਲੈਣ ਲਈ ਇਹ ਅੱਜ ਦੀ ਮੀਟਿੰਗ ਉਲੀਕੀ ਗਈ ਸੀ, ਜਿਹਦੇ ਵਿੱਚ ਪੰਜਾਬ ਚੈਪਟਰ ਦੀਆਂ SKM ਦੀਆਂ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਉਹ ਅੱਜ ਇਸ ਮੀਟਿੰਗ 'ਚ ਸ਼ਾਮਲ ਹੋਈਆਂ ਨੇ। ਸੋ ਇਸ ਮੀਟਿੰਗ ਦੇ ਵਿੱਚ ਫੈਸਲੇ ਹੋਏ ਨੇ ਜੋ ਕਾਦੀਆਂ ਜੀ ਨੇ ਦੱਸ ਕੇ, ਉਹ ਮੈਂ ਰਿਪੀਟ ਨਹੀਂ ਕਰੂੰਗਾ। ਅਗਲਾ ਜਿਹੜਾ ਹੈ 16 ਤਰੀਕ ਦੇ ਜੋ ਭਾਰਤ ਗ੍ਰਾਮੀਣ ਬੰਦ ਆ, ਉਹਦੇ ਵਿੱਚ ਵੀ ਕਾਦੀਆਂ ਸਾਹਿਬ ਨੇ ਦੱਸਤਾ ਕਿ ਸਰਕਾਰ ਦੇ ਜ਼ਬਰ ਦਾ ਜੋ ਵਿਰੋਧ ਆ ਅਸੀਂ ਉਹਦੇ ਵਿੱਚ ਵੀ ਕਰਾਂਗੇ। ਔਰ ਉਸ ਤੋਂ ਬਾਅਦ ਅਗਰ BJP ਆਪਦੀਆਂ ਇਹਨਾਂ ਚਾਲਾਂ ਦੇ ਵਿੱਚੋਂ ਨਾ ਸਾਈਡ ਤੇ ਹੋਈ, ਨਾ ਰੋਕੀਆਂ ਇਹ ਚਾਲਾਂ ਜਿਹੜੀਆਂ ਕਿਸਾਨਾਂ ਤੇ ਮਜ਼ਦੂਰਾਂ ਤੇ ਲੋਕਾਂ ਵਿਰੋਧੀ ਨੇ, ਔਰ ਖਾਸ ਕਰਕੇ ਕਿਸਾਨਾਂ ਨਾਲ ਇੱਕ ਇਸ ਤਰ੍ਹਾਂ ਦਾ ਜਿੱਦਾਂ ਦੇਸ਼ ਦੇ ਦੁਸ਼ਮਣਾਂ ਵਰਗਾ ਮਾਹੌਲ ਆ, ਜਿਹੜਾ ਦੇਸ਼ ਦੇ ਦੁਸ਼ਮਣਾਂ ਵਰਗਾ ਰਵੱਈਆ ਉਹ ਜਿਹੜਾ ਅਪਣਾ ਰਹੀ ਆ, ਇਹਦਾ ਜੋ ਪੁਰਜੋਰ ਅਸੀਂ ਆ ਜਿਹੜੀ ਇਹਦੀ ਵਿਰੋਧ ਕਰਦੇ ਆ। ਔਰ ਨਾਲ ਦੀ ਨਾਲ 16 ਤਰੀਕ ਦੇ ਐਕਸ਼ਨ ਤੋਂ ਬਾਅਦ ਅਸੀਂ 18 ਤਰੀਕ ਨੂੰ ਲੁਧਿਆਣੇ ਦੇ ਵਿੱਚ ਦੁਬਾਰਾ ਮੀਟਿੰਗ ਕਰਾਂਗੇ। ਅਗਰ ਬੀਜੇਪੀ ਆਪਣੀਆਂ ਇਹਨਾਂ ਚਾਲਾਂ ਤੋਂ ਨਹੀਂ ਰੁਕਦੀ ਤਾਂ ਉਸ ਦਿਨ 18 ਦੀ ਮੀਟਿੰਗ ਦੇ ਵਿੱਚ ਅਸੀਂ ਬੀਜੇਪੀ ਦੇ ਵਿਰੋਧ ਵਿੱਚ ਆਉਣ ਵਾਲੇ ਸਮੇਂ ਲਈ ਤਕੜਾ ਐਕਸ਼ਨ ਆ ਜਿਹੜਾ ਉਹ ਉਲੀਕਾਂਗੇ। ਸੋ ਜੋ ਸਾਡੇ ਨਾਲ ਅੱਜ ਦੇ ਪ੍ਰਧਾਨਗੀ ਮੰਡਲ 'ਚ ਜਮਹੂਰੀ ਕਿਸਾਨ ਸਭਾ ਤੋਂ ਕੁਲਵੰਤ ਸਿੰਘ ਸੰਧੂ ਨੇ, ਅਗਲੀ ਗੱਲ ਕੁਲਵੰਤ ਸਿੰਘ ਸੰਧੂ ਕਰਨਗੇ।
ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਵੱਡੀ ਪੱਧਰ ਤੇ ਸਾਡੀ ਗੱਲਬਾਤ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਏ ਆ। ਜਿਵੇਂ ਹਰਮੀਤ ਜੀ ਨੇ ਤੇ ਬਲਜੀਤ ਜੀ ਨੇ ਦੱਸਿਆ ਕਿ ਜੋ ਸਾਡਾ ਡੈਮੋਕ੍ਰੈਟਿਕ ਰਾਈਟ ਆ, ਉਹਨੂੰ ਕਰਟੇਲ ਕਰਨ ਦੀ ਕੋਸ਼ਿਸ਼ ਕੀਤੀ ਹੈ ਰਸਤੇ ਰੋਕ ਕੇ। ਜਿਵੇਂ ਕੋਈ ਬਗਾਨਾ ਮੁਲਕ ਹੋਵੇ, ਇਸ ਤਰ੍ਹਾਂ ਕੰਧਾਂ ਬਣਾਈਆਂ ਗਈਆਂ ਰਸਤੇ ਦੇ ਵਿੱਚ। ਇਹ ਕੋਈ ਕਿਸੇ ਸਰਕਾਰ ਲਈ ਚੰਗਾ ਨਹੀਂ। ਸਾਡੇ ਵੱਲੋਂ ਮੰਗ ਇਹ ਆ ਵੀ ਜਿੱਥੇ ਉਹਨਾਂ ਨੇ ਕਿਸਾਨਾਂ ਤੇ ਟੀਅਰ ਗੈਸ ਛੱਡੇ ਆ, ਰਬੜ ਦੀਆਂ ਬੁਲਟ ਛੱਡੀਆਂ, ਕੁਝ ਥਾਂ ਤੇ ਲਾਠੀਚਾਰਜ ਵੀ ਕੀਤਾ, ਵਾਟਰ ਕੈਨਨ ਦੀ ਵਰਤੋਂ ਵੀ ਕੀਤੀ ਆ, ਉੱਥੇ ਸਾਡਾ ਜਿਹੜਾ ਡੈਮੋਕ੍ਰੇਸੀ ਚੌਥਾ ਥੰਮ੍ਹ ਆ, ਮੀਡੀਆ ਵੀ ਨਹੀਂ ਬਖਸ਼ਿਆ। ਉੱਥੇ ਮੀਡੀਆ ਦੀਆਂ ਗੱਡੀਆਂ ਤੇ ਵੀ ਟੀਅਰ ਗੈਸ ਦੇ ਗੋਲੇ ਆਏ ਆ। ਮੀਡੀਆ ਵਾਲੇ ਸੱਜਣ ਅਸੀਂ ਆਪ ਟੀਵੀ ਤੇ ਦੇਖਦੇ ਰਹੇ ਆ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਉੱਥੇ ਦੀ ਕਵਰੇਜ ਕਰਦੇ ਰਹੇ ਆ। ਟੀਅਰ ਗੈਸ ਇੰਨਾ ਲੜਦੀ ਆ, ਉਹ ਜਿਹੜਾ ਪਾਣੀ ਵਾਟਰ ਕੈਨਨ ਕਰ ਰਹੇ ਉਹਦੇ ਵਿੱਚ ਕੈਮੀਕਲ ਪਾਇਆ ਆ। ਜਿਹੜੇ ਟੀਅਰ ਗੈਸ ਦੇ ਗੋਲੇ ਆ ਉਹ ਆਊਟਡੇਟਡ ਆ, ਐਕਸਪਾਇਰੀ ਡੇਟ ਦੇ ਆ। ਐਕਸਪਾਇਰੀ ਡੇਟ ਦਾ ਭਾਵ ਇਹ ਹੁੰਦਾ ਉਹ ਉਹਦੀ ਜਿਹੜੀ ਗੈਸ ਆ ਜ਼ਿਆਦਾ ਇਰੀਟੇਟ ਕਰਦੀ ਹੈ, ਚਮੜੀ ਤੇ ਜ਼ਿਆਦਾ ਲੜਦੀ ਆ, ਸਾਹ ਦੀ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੀ ਆ। ਉਹ ਜਿਹੜੇ ਐਕਸਪਾਇਰੀ ਡੇਟ ਦੇ ਵਰਤੇ ਜਾ ਰਹੇ ਆ। ਅਸੀਂ ਜਿੱਥੇ ਕਿਸਾਨਾਂ ਜਥੇਬੰਦੀਆਂ ਤੇ ਇਹ ਤਸ਼ੱਦਦ ਦੀ ਨਿਖੇਧੀ ਕਰਦੇ ਆ, ਉੱਥੇ ਸਾਡੇ ਭੈਣ ਭਰਾ ਆ ਮੀਡੀਆ ਦੇ ਵਿੱਚ, ਜਿਨ੍ਹਾਂ ਨੇ ਆਮ ਲੋਕਾਂ ਦੀ ਜ਼ਬਾਨ ਨੂੰ ਲੋਕਾਂ ਤੱਕ ਪਹੁੰਚਾਉਣਾ ਹੁੰਦਾ ਤੇ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਲੋਕਾਂ ਦੇ ਨੰਗਿਆਂ ਕਰਨ 'ਚ ਵੀ ਹਿੱਸਾ ਪਾਉਣਾ, ਉਹਨਾਂ ਤੇ ਵੀ ਜਿਹੜਾ ਤਸ਼ੱਦਦ ਆਇਆ ਉਹਦੀ ਪੁਰਜ਼ੋਰ ਨਿਖੇਧੀ ਕਰਦੇ ਆ। ਜਿਵੇਂ ਪਹਿਲਾਂ ਕਿਹਾ ਗਿਆ, ਕੱਲ੍ਹ ਨੂੰ ਅਸੀਂ 3 ਘੰਟੇ ਦਾ ਟੋਲ ਫ੍ਰੀ ਕਰਨੇ ਆ। ਜੇ ਮਸਲਾ ਇਦਾਂ ਹੀ ਲਟਕਦਾ ਰਿਹਾ, ਰਸਤੇ ਖਾਲੀ ਨਾ ਕੀਤੇ, ਤੇ ਫਿਰ ਅਸੀਂ 18 ਤਰੀਕ ਦੀ ਮੀਟਿੰਗ ਕਰਕੇ ਅਗਲਾ ਕੋਈ ਤਕੜਾ ਐਕਸ਼ਨ ਕਰਾਂਗੇ ਔਰ ਜਿਹੜੀ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਲੋਕਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ।
ਅੱਛਾ, ਕੱਲ ਦੀ ਜੋ ਰਣਨੀਤੀ?
ਹਾਂਜੀ।
ਕੱਲ ਜੋ ਉਹਨਾਂ ਨੇ ਕਿਹਾ ਹੈਗਾ।
ਸਰ, ਕੱਲ ਉਗਰਾਹਾਂ ਵੱਲੋਂ ਕਿਹਾ ਗਿਆ ਹੈ ਕਿ 12 ਤੋਂ 4 ਵਜੇ ਤੱਕ ਰੇਲ ਰੋਕੀਆਂ ਜਾਣਗੀਆਂ 7 ਜਗ੍ਹਾ ਤੇ, ਕੀ ਸਮਰਥਨ ਕਰਦੇ ਹੋ?
ਤੁਸੀਂ ਮੈਂ ਪਹਿਲਾਂ ਕਹਿ ਕੇ ਹਟਿਆ, ਇਹ ਸੱਦਾ SKM ਦਾ ਆ। ਉਗਰਾਹਾਂ ਜਥੇਬੰਦੀ ਸਾਡੇ ਆਲ ਇੰਡੀਆ SKM ਦਾ ਪਾਰਟ ਆ।
ਪੰਜਾਬ ਦੇ ਵਿੱਚ ਸਾਡੇ ਨਾਲ ਬਹੁਤ ਵਾਰੀ ਤਾਲਮੇਲ ਵੀ ਐਕਸ਼ਨ ਕਰਦੇ ਆ। ਇਹ ਜਿਹੜਾ ਕੱਲ ਦਾ ਸੱਦਾ ਆ, ਇਹ SKM ਦਾ ਸੱਦਾ ਆ, ਟੋਟਲ ਜਥੇਬੰਦੀਆਂ ਦਾ। ਉਹ ਜਥੇਬੰਦੀਆਂ ਹੋਰ ਵੀ ਕੱਲ੍ਹ ਨੂੰ ਕੋਈ ਹੋਰ ਐਕਸ਼ਨ ਕਰ ਰਹੀਆਂ, ਕੋਈ ਪੁਤਲੇ ਫੂਕ ਰਹੀਆਂ, ਕੋਈ ਡੈਮੋਨਸਟ੍ਰੇਸ਼ਨ ਕਰ ਰਹੀਆਂ। ਜਿਹੜਾ ਬਾਝਵਾਂ ਸੱਦਾ SKM ਦਾ ਆ, ਉਹ 3 ਘੰਟੇ 11 ਤੋਂ 2 ਵਜੇ ਤੱਕ ਟੋਲ ਪਲਾਜ਼ੇ ਫ੍ਰੀ ਕਰਨੇ ਆ। 18 ਤਰੀਕ ਨੂੰ ਲੁਧਿਆਣੇ ਮੀਟਿੰਗ ਹੋ ਰਹੀ ਆ ਕਰਨੈਲ ਸਿੰਘ ਈਸੜੂ ਭਵਨ ਦੇ ਵਿੱਚ 11 ਵਜੇ। ਉਹਦੇ ਲਈ ਕੋਈ ਠੋਸ ਪ੍ਰੋਗਰਾਮ ਬਣਾਵਾਂਗੇ ਜੇ ਸਰਕਾਰ ਦਾ ਵਤੀਰਾ ਇਹੀ ਰਿਹਾ।
ਕਿਆ ਅੱਜ ਦੀ ਮੀਟਿੰਗ ਦੇ ਵਿੱਚ ਜੋ shambhu border ਤੇ ਚੱਲ ਰਿਹਾ, ਉਹਨੂੰ ਲੈ ਕੇ ਵੀ SKM ਨਾਲ ਖੜਾ ਹੁਣ ਹੋਏਗਾ ਨਾਲ, ਕਿ ਹਾਲੇ ਇੰਤਜ਼ਾਰ ਕੀਤਾ ਜਾਏਗਾ ਕੇਂਦਰ ਨਾਲ ਕੋਈ ਮੀਟਿੰਗਾਂ ਤੋਂ ਬਾਅਦ ਕਿਸੇ ਸਿੱਟਾ ਨਿਕਲੇਗਾ?
ਇਹਦੇ ਵਿੱਚ ਹਾਲੇ ਉਹਨਾਂ ਵੱਲੋਂ ਸਾਨੂੰ ਸੱਦਾ ਵੀ ਨਹੀਂ ਆਇਆ। ਉਹਦੇ ਵਿੱਚ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ, ਮੰਗਾਂ ਸਾਰੀਆਂ ਉਹੀ ਆ ਜਿਹੜੀਆਂ ਅਸੀਂ ਲੈ ਕੇ ਲੜੇ ਆ। ਮੰਗਾਂ 'ਚ ਕੋਈ ਬਹੁਤਾ ਫਰਕ ਨਹੀਂ ਹੈ।
ਤੇ ਫਿਰ ਨਾਲ ਕਿਉਂ ਨਹੀਂ ਖੜੇ ਹੋ
ਤੁਸੀਂ ਸੱਦਾ ਉਡੀਕਦੇ ਹੋ?
ਸੁਣੋ, ਸੁਣੋ, ਪੂਰੀ ਪੂਰੀ ਸੁਣੋ, ਪੂਰੀ ਸੁਣੋ, ਕਾਹਲੇ ਨਾ ਪਿਓ।
ਸੱਦਾ ਉਡੀਕਦੇ ਪਏ ਹੋ?
ਉਹਨਾਂ ਨੇ ਰਾਤੀ 12 ਵਜੇ ਵੀਡੀਓ ਪਾਈ ਆ। ਡੱਲੇਵਾਲ ਸਾਹਿਬ ਨੂੰ ਪੁੱਛਿਆ ਮੀਡੀਆ ਵਾਲਿਆਂ ਨੇ ਕਿ ਤੁਸੀਂ SKM ਨੂੰ ਨਾਲ ਲੈ ਰਹੇ ਹੋ? ਉਹਨੇ ਕਿਹਾ ਸਾਡਾ ਮੇਰਾ ਹਾਲੇ ਕੋਈ ਵਿਚਾਰ ਨਹੀਂ, ਅਸੀਂ 5 ਮੈਂਬਰ ਦੀ ਕਮੇਟੀ ਬਣਾਈ ਆ, ਉਹ ਫੈਸਲਾ ਕਰੂਗੀ ਕਿ ਇਹਨੂੰ ਲੈਣਾ ਨਹੀਂ ਲੈਣਾ। ਉਹ ਉਹਨਾਂ ਦੀ, ਅਸੀਂ ਉਹ ਚ ਇੰਟਰਵਿਊ ਨਹੀਂ ਕਰ ਸਕਦੇ। ਜਿਹੜੀ ਵੀ ਐਜੀਟੇਸ਼ਨ ਲੜਦੀ ਹੈ ਜਥੇਬੰਦੀ, ਉਹ ਆਪਣੇ ਰੂਪ ਦੇ ਵਿੱਚ ਲੜਦੀ ਹੈ। ਅਸੀਂ ਜਿਹੜਾ ਕੱਲ੍ਹ ਨੂੰ ਕਰ ਰਹੇ ਹਾਂ, ਉਹ ਕਿਸਾਨ ਜਥੇਬੰਦੀਆਂ ਦੇ ਰਿਪਰੈਸ਼ਨ ਦੇ ਖਿਲਾਫ, ਸਰਕਾਰ ਦਾ ਜਿਹੜਾ ਐਂਟੀ ਡੈਮੋਕ੍ਰੇਟਿਕ ਐਟੀਟਿਊਡ ਆ, ਉਹਦੇ ਖਿਲਾਫ ਹੈ।
ਜਿਹੜਾ 16 ਤਰੀਕ ਦਾ ਬੰਦ ਆ, ਉਹ ਇਸ ਤੋਂ ਪਹਿਲਾਂ ਸਾਡਾ SKM ਵੱਲੋਂ ਐਲਾਨ ਕੀਤਾ ਹੋਇਆ ਤੇ ਪੂਰਾ ਆਲ ਇੰਡੀਆ ਦਾ ਬੰਦ ਆ, ਉਹ ਗ੍ਰਾਮੀਣ ਜਿਹੜਾ ਬੰਦ ਹੈਗਾ ਉਹਦਾ ਪ੍ਰੋਗਰਾਮ ਸਾਡਾ ਦਿੱਤਾ ਹੋਇਆ। ਇਸ ਕਰਕੇ 16 ਦੇ ਬੰਦ ਵਾਸਤੇ ਅਸੀਂ ਪਹਿਲਾਂ ਹੀ ਤਿਆਰੀ ਕਰ ਰਹੇ ਸੀ ਤੇ ਤਿਆਰੀਆਂ ਹੋਈਆਂ ਹੋਈਆਂ ਨੇ। 16 ਨੂੰ ਪੂਰਾ ਭਾਰਤ ਬੰਦ ਰਹੂਗਾ ਤੇ ਜਿਹੜਾ ਸਰਕਾਰ ਨੇ ਇਹ ਰਵੱਈਆ ਅਪਣਾਇਆ, ਇਹਦੇ ਉਲਟ ਵੀ 16 ਦੇ ਲੋਕਾਂ ਦੀ ਭਾਵਨਾਵਾਂ ਉਹ ਉਜਾਗਰ ਹੋ ਕੇ ਆਉਣਗੀਆਂ।
ਜੇਕਰ ਉੱਥੋਂ ਸ਼ੰਭੂ ਬਾਰਡਰ ਤੋਂ
ਮੈਂ ਸਿਰਫ ਇੱਕ ਗੱਲ ਐਡ ਕਰਨੀ ਚਾਹੁੰਦਾ, ਇਸ ਨੂੰ ਮੈਂਸ਼ਨ ਕਰ ਦਿਓ। ਗਵਰਨਮੈਂਟ ਇਹ ਕਹਿ ਰਹੀ ਹੈ ਕਿ ਇਹ ਪੰਜਾਬ ਤੋਂ ਬਾਹਰ ਕੋਈ ਅੰਦੋਲਨ ਨਹੀਂ। 16 ਤਰੀਕ ਦਾ ਬੰਦ ਗਵਰਨਮੈਂਟ ਦੀਆਂ ਸਾਡੀਆਂ ਮੰਗਾਂ ਤੇ ਸਰਪ੍ਰੈਸ਼ਨ ਦੇ ਮਾਮਲੇ ਤੇ ਪੂਰੇ ਭਾਰਤ ਚ ਉਸ ਨੂੰ ਜਵਾਬ।
ਪੂਰੇ ਭਾਰਤ।
ਸਰ, ਸੈਂਟਰ ਮਿਨਿਸਟਰ ਅਨੁਰਾਗ ਠਾਕੁਰ ਨੇ ਕਿਹਾ ਹੈਗਾ ਕਿ ਕਿਸਾਨ ਜਿਹੜੇ ਸਰਕਾਰ ਨਾਲ ਗੱਲ ਕਰਨ, ਕਿਉਂਕਿ ਸਰਕਾਰ ਜਿਹੜੀ ਹੈ ਕਿਸਾਨਾਂ ਨਾਲ ਗੱਲ ਕਰਨ ਨੂੰ ਤਿਆਰ ਹੈ।
ਕੋਈ ਹਾਲੇ ਤੱਕ SKM ਨੂੰ ਇੱਕ ਵੀ ਸੰਦੇਸ਼ਾ ਇਹੋ ਜਿਹਾ ਨਹੀਂ ਆਇਆ ਵੀ ਸਰਕਾਰ ਗੱਲ ਕਰਨ ਨੂੰ ਤਿਆਰ ਆ। SKM ਕਦੀ ਵੀ ਟੇਬਲ ਟਾਕ ਤੋਂ ਨਹੀਂ ਭੱਜਦੀ। ਜਦੋਂ ਵੀ ਸਰਕਾਰ ਬੁਲਾਊਗੀ, ਉੱਥੇ ਸਾਡੀ ਮੀਟਿੰਗ ਕਰਕੇ ਫੈਸਲਾ ਸਾਂਝੇ ਤੌਰ ਤੇ ਲਿੱਤਾ ਜਾ ਸਕਦਾ।
ਗੱਲਬਾਤ ਤਿਆਰ ਨੂੰ ਕੋਈ ਮੀਟਿੰਗ ਨਹੀਂ ਕਿਹਾ ਜਾਂਦਾ। ਮੀਟਿੰਗਾਂ ਦੀਆਂ ਬਕਾਇਦਾ ਚਿੱਠੀਆਂ ਆਉਂਦੀਆਂ, ਟਾਈਮ ਸੈੱਟ ਕੀਤੇ ਜਾਂਦੇ ਆ, ਉਹ ਕੱਲੀ ਕੱਲੀ ਆਰਗੇਨਾਈਜੇਸ਼ਨ ਤੱਕ ਚਿੱਠੀ ਜਾਂਦੀ ਹੈ, ਜਾਂ ਵਰਚੁਅਲ ਇਨਵੀਟੇਸ਼ਨ ਹੁੰਦੀ ਆ, ਜਾਂ ਟੈਲੀਫੋਨ ਕਨਫਰਮੇਸ਼ਨ ਹੁੰਦੀ ਆ, ਜਾਂ ਰਿਟਨ ਇਨਫੋਰਮੇਸ਼ਨ ਹੁੰਦੀ ਆ। ਜਿਹੜੀ ਜ਼ਿੰਮੇਵਾਰ ਸਰਕਾਰ ਧਿਰ ਆ, ਉਹਨੇ ਟਾਈਮ ਰੱਖਣਾ ਹੁੰਦਾ, ਉਸ ਟਾਈਮ ਦੇ ਮੌਕੇ ਤੇ ਪਹੁੰਚਣਾ ਹੁੰਦਾ। ਮੀਟਿੰਗ ਜਿਹੜੀ ਵੇਗ ਨਹੀਂ ਹੁੰਦੀ ਕਦੇ ਵੀ। ਆਹ ਵੀ ਮੀਟਿੰਗਾਂ ਦੋ ਮੰਤਰੀ ਆਏ ਆ, ਉਦੋਂ ਪਹਿਲਾਂ ਇੰਟੈਲੀਜੈਂਸ ਦੀਆਂ ਦੋ ਮੀਟਿੰਗਾਂ ਹੋਈਆਂ, ਉਹ ਚੋਂ ਕੱਢਿਆ ਕੀ ਉਹਨਾਂ ਨੇ? ਜੇ ਸਰਕਾਰ ਤਿਆਰ ਹੀ ਨਹੀਂ, ਉਹਨਾਂ ਨੇ ਅੱਜ ਮੀਡੀਆ ਦੇਤਾ ਵੀ ਅਸੀਂ ਦੂਜੀ MSP ਦੇ ਇਨ ਹਰੀ ਕੋਈ ਡਿਸੀਜਨ ਨਹੀਂ ਲੈ ਸਕਦੇ।
ਕਹਿਤਾ ਨਾ ਉਹਨਾਂ ਨੇ। ਤੇ ਜੇ MSP ਦੇ ਕੋਈ ਫੈਸਲਾ ਨਹੀਂ ਕਰ ਸਕਦੇ, ਮੀਟਿੰਗ ਕਾਹਦੀ ਕਰਨੀ ਉਹਨਾਂ ਨੇ? ਉਲਟਾ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਨਾ ਸ਼ੁਰੂ ਕਰਤਾ।
ਇਹ ਇੱਕ ਸਵਾਲ ਹੈ ਕਿ ਤੁਸੀਂ ਦੱਸਦੇ ਹੋ ਕਿ ਮੰਗਾਂ ਸਾਡੀਆਂ ਇਕੱਠੀਆਂ ਨੇ, ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਕਿ ਜੇਕਰ SKM ਦਾ ਵੀ ਨਾਲ ਸਹਿਯੋਗ ਲਿੱਤਾ ਜਾਂਦਾ, ਮੀਟਿੰਗਾਂ ਕੀਤੀਆਂ ਜਾਂਦੀਆਂ ਇਸ ਅੰਦੋਲਨ ਤੋਂ ਪਹਿਲਾਂ, ਅੱਜ ਰੂਪਰੇਖਾ ਹੋਰ ਹੋਣੀ ਸੀ? ਜੋ ਕੱਲ ਸਾਰੇ ਤੇਰੇ ਤਸਵੀਰਾਂ ਨਿਕਲ ਕੇ ਆਈਆਂ ਨੇ, ਉਹ ਹਾਲਾਤ ਕੁਝ ਹੋਰ ਹੋਣੇ ਸੀ ਜੇਕਰ ਐਸਕੇਐਮ ਨਾਲ ਜਾਂਦੇ।
ਕੁਦਰਤੀ ਗੱਲ ਹੈ, ਯੂਨਾਈਟਿਡ ਐਕਸ਼ਨ ਦਾ ਫਾਇਦਾ ਹੁੰਦਾ, ਕੋਈ ਸ਼ੱਕ ਵਾਲੀ ਗੱਲ ਨਹੀਂ, ਯੂਨਾਈਟਿਡ ਐਕਸ਼ਨ ਦਾ ਫਾਇਦਾ
ਇਹ ਸਮਝਦੇ ਹੋ ਕਿ ਕਾਹਲੀ ਕੀਤੀ ਗਈ ਹੈ?
ਦੇਖੋ, ਇਹਦੇ ਵਿੱਚ ਦੂਸਰੀਆਂ ਜਥੇਬੰਦੀਆਂ ਦੇ ਕੀ ਰੂਪਰੇਖਾ, ਕਿੱਦਾਂ ਉਹ ਲੜਨਾ ਚਾਹੁੰਦੀਆਂ ਨੇ, ਉਹ ਉਹਨਾਂ ਤੇ ਆ।
ਨਹੀਂ, ਅਸੀਂ ਕੁਛ ਨਹੀਂ ਕਹਿ ਰਹੇ, ਅਸੀਂ ਗਾਈਡ ਨਹੀਂ ਕਰ ਰਹੇ।
ਜਿਹੜੀ ਸਾਡੀ SKM ਆ, SKM Bharat, SKM Bharat ਤੈਅ ਕਰਦੀ ਆ, ਕਿਉਂਕਿ ਲੜਾਈ ਸਾਡੀ ਦੇਸ਼ ਪੱਧਰੀ ਆ, ਲੜਾਈ ਸਾਡੀ ਸੈਂਟਰ ਗਵਰਨਮੈਂਟ ਨਾਲ ਆ। ਉਸ ਕਰਕੇ ਸਾਡੀ ਇਕੱਲੀ ਸਟੇਟ ਨਾਲ ਲੜਾਈ ਨਹੀਂ ਹੈ। ਜੇ ਦੇਖਿਆ ਜਾਵੇ ਤਾਂ ਅੱਜ ਸਟੇਟ 'ਚ ਤਾਂ ਸਾਡੇ ਪੰਜਾਬ 'ਚ ਤਾਂ ਸਾਡੀ ਠੀਕ ਆ, ਪੰਜਾਬ ਨਾਲ ਵੀ ਅਸੀਂ ਸਟੇਟ ਨਾਲ ਲੜ ਰਹੇ ਆ, ਪਰ ਜਿਹੜਾ ਸਾਡਾ ਡਿਮਾਂਡ ਚਾਰਟ ਆ, ਉਹ ਡਿਮਾਂਡ ਚਾਰਟ ਸੈਂਟਰ ਦੀਆਂ ਜਿਹੜੀਆਂ ਨੇ ਉਹ ਸੈਂਟਰ ਮੰਗਾਂ ਪੂਰੀਆਂ ਕਰ ਸਕਦਾ। ਸੋ ਆਪਦੇ ਆਪਦੇ ਤਰੀਕੇ ਨੇ। SKM ਦਾ ਇੱਕ ਇਹ ਤਰੀਕਾ, ਉਹਨੇ ਉਸੇ ਲੜੀ ਦੇ ਤਹਿਤ 16 ਤਰੀਕ ਦਾ ਭਾਰਤ ਬੰਦ ਕੀਤਾ। ਉਸੇ ਲੜੀ ਦੇ ਤਹਿਤ SKM ਨੇ ਟ੍ਰੇਡ ਯੂਨੀਅਨਾਂ ਨੂੰ ਨਾਲ ਲਿਆ। ਅੱਜ ਦੇਸ਼ ਦਾ ਹਰ ਉਹ ਵਰਗ ਜਿਹੜਾ ਮਿਹਨਤਕਸ਼ ਆ, ਜਿਹੜਾ ਕੰਮ ਕਰਕੇ ਖਾਂਦਾ, ਅੱਜ ਉਹ ਪੂਰੇ ਦੇਸ਼ ਦਾ ਉਹ ਵਰਗ 16 ਤਰੀਕ ਨੂੰ ਸੜਕਾਂ ਤੇ ਹੋਊਗਾ। ਇਹ SKM ਦੇ ਫੈਸਲੇ ਨੇ। ਅਸੀਂ ਇੱਕ ਬਕਾਇਦਾ ਤੌਰ ਤੇ ਇੱਕ ਕਹਿ ਲਓ ਵਿਧੀਵਤ ਤਰੀਕੇ ਨਾਲ ਲੜਾਈ ਲੜ ਰਹੇ ਹਾਂ। ਅਸੀਂ ਕੋਈ ਭਾਵੁਕ ਹੋ ਕੇ ਜਾਂ ਅਸੀਂ ਕੋਈ ਮਾਰਕੇਬਾਜ਼ੀ ਵਾਲੀ ਲੜਾਈ ਨਹੀਂ ਲੜ ਰਹੇ।
ਕੱਲ ਜਿਹੜੀਆਂ ਤਸਵੀਰਾਂ ਵੀ ਆਈਆਂ ਨੇ ਕਿ ਪੰਜਾਬ ਦੀ ਹਦੂਦ ਦੇ ਅੰਦਰ ਡਰੋਨ ਆਉਂਦੇ ਨੇ, ਹਮਲਾ ਕੀਤਾ ਤਾਂ ਪੰਜਾਬ ਸਰਕਾਰ ਨੂੰ ਕਿੱਥੇ ਵੇਖਦੇ ਹੋ ਇਹ ਸਾਰੀਆਂ ਚੀਜ਼ਾਂ ਤੇ ਕਿ ਪੁਲਿਸ ਪ੍ਰਸ਼ਾਸਨ ਜੇਕਰ ਉਹ ਵੀ ਅੱਗੇ ਆਉਂਦੀ ਹੈ?
ਅਸੀਂ ਇਹ ਸਮਝਦੇ ਹਾਂ ਵੀ ਇੱਥੇ
ਸਰਕਾਰ ਹੈ, ਸਰਕਾਰ ਕਨਸਟੀਟਿਊਸ਼ਨ ਦੀ ਵਾਇਲੇਸ਼ਨ ਨਹੀਂ ਕਰਦੀ ਹੁੰਦੀ। ਕਨਸਟੀਟਿਊਸ਼ਨ 'ਚ ਸਾਡਾ ਮੌਲਿਕ ਅਧਿਕਾਰ ਹੈ, ਦਿੱਲੀ ਸਾਡੀ ਰਾਜਧਾਨੀ ਹੈ, ਉੱਥੇ ਪੀਸਫੁਲ ਪ੍ਰੋਟੈਸਟ ਅਸੀਂ ਕਰ ਸਕਦੇ ਹਾਂ। ਨੈਸ਼ਨਲ ਹਾਈਵੇ ਤੇ ਜਾਣਾ ਸਾਡਾ ਮੌਲਿਕ ਅਧਿਕਾਰ ਹੈ। ਅਸੀਂ ਕਿਸੇ ਨੂੰ ਬਾਧਾ ਖੜੀ ਕਰੀਏ ਜਾਂ ਕੋਈ ਕਾਨੂੰਨ ਤੋੜੀਏ, ਫੇਰ ਤਾਂ ਸਰਕਾਰ ਸਾਨੂੰ ਰੋਕੇ। ਅਸੀਂ ਆਪਣੇ ਮੌਲਿਕ ਅਧਿਕਾਰ ਦੇ ਮੁਤਾਬਕ ਜਾ ਰਹੇ ਹਾਂ। ਉਹਨਾਂ ਨੇ ਸਾਡੇ ਭਰਾਵਾਂ ਨੂੰ ਉੱਥੇ ਰੋਕਿਆ ਔਰ ਸਰਕਾਰਾਂ ਕਦੇ ਕਿੱਲ ਨਹੀਂ ਗੱਡਿਆ ਕਰਦੀਆਂ, ਸਰਕਾਰਾਂ ਕਦੇ ਏਡੇ ਸਟਰੋਂਗ ਸੀਮੈਂਟਡ ਬੈਰੀਕੇਡ ਨਹੀਂ ਖੜੇ ਕਰਿਆ ਕਰਦੀਆਂ। ਸਰਕਾਰ ਦਾ ਕੋਈ ਅਧਿਕਾਰ ਨਹੀਂ ਹੈ ਇਸ ਤਰ੍ਹਾਂ ਦਾ ਜਿਹੜਾ ਅਨਕਨਸਟੀਟਿਊਸ਼ਨਲ ਕੰਮ ਕਰਨ ਦਾ। ਉਹ ਉਹਨਾਂ ਨੇ ਜੋ ਕੀਤਾ ਟੋਟਲੀ ਅਨਕਨਸਟੀਟਿਊਸ਼ਨਲ ਕੀਤਾ ਹੈ, ਅਸੀਂ ਉਹਦੀ ਨਿੰਦਾ ਕਰਦੇ ਹਾਂ।
ਪੰਜਾਬ, ਇੱਕ ਮਿੰਟ ਜੀ, ਪੰਜਾਬ ਸਰਕਾਰ ਬਾਰੇ ਭੁਲੇਖਾ ਨਾ ਰਵੇ। ਪੰਜਾਬ ਸਰਕਾਰ ਕਿਸਾਨਾਂ ਪ੍ਰਤੀ ਓਨਾ ਹੀ ਉਹਦਾ ਬੈਡ ਐਟੀਟਿਊਡ ਆ, ਜਿਹੜੀ ਉਹ ਮੰਨ ਕੇ ਆਏ ਸੀਗੇ ਕਿ ਸਰੋਂ ਤੇ ਮੂੰਗੀ ਤੇ ਭਾਵ ਅੰਤਰ ਦਊਂਗਾ, ਜੇ ਘੱਟ ਰੇਟ ਤੇ ਵਿਕੂਗੀ ਮੈਂ ਪੂਰਾ ਰੇਟ ਪੂਰਾ ਕਰੂੰਗਾ, ਨਹੀਂ ਕੀਤਾ। ਉਹਨੇ ਗੰਨੇ ਦੇ ਪੈਸੇ ਨਹੀਂ ਹਾਲੇ ਤੱਕ ਦਿੱਤੇ, ਕੋਆਪਰੇਟਿਵ ਮਿੱਲਾਂ ਨਹੀਂ ਚਲਾਈਆਂ, ਬੜਾ ਲੇਟ ਆ, 9 ਮਿੱਲਾਂ ਬੰਦ ਪਈਆਂ, ਉਹਦੇ ਵਿਰੋਧ ਵੀ ਹੋਏ ਆ। ਸਾਡੇ ਤਰਨ ਤਾਰਨ ਸੇਰੋਂ ਮਿੱਲ ਬੰਦ ਪਈ ਆ। ਡੀਸੀ ਨੇ ਕਿਸਾਨਾਂ ਨੂੰ ਕਿਹਾ ਮੈਂ ਤੁਹਾਡੀ ਗੱਲਬਾਤ ਕਰਾਉਂਗਾ ਤੇ ਅੰਦਰ ਪਹਿਲਾਂ, ਉਲਟਾ ਕਿਸਾਨਾਂ ਨੂੰ ਅੰਦਰ ਦੇ ਕੇ ਬਿਠਾਲ ਕੇ ਡੀਸੀ ਨੇ ਭਗਵੰਤ ਮਾਨ ਜਾਣ ਤੋਂ ਬਾਅਦ ਛੱਡਿਆ। ਉਹਦਾ ਵਤੀਰਾ ਕੋਈ ਚੰਗਾ ਨਹੀਂ, ਅਨਡੈਮੋਕ੍ਰੇਟ ਗਿਆ, ਪਰ ਆਪਣੀ ਛਿੱਲ ਬਚਾਉਣ ਲਈ ਉਹਨੇ ਆਪਣਾ ਇਲਾਕਾ ਗਾਂਹ ਕ੍ਰਾਸ ਕਰਾ ਲਿਆ।
ਜੇ ਭਗਵੰਤ ਮਾਨ ਇਹ ਚਾਹਵੇ, ਪੰਜਾਬ ਦੇ ਲੋਕਾਂ ਦੇ ਸਭ ਤੋਂ ਵੱਧ ਅਸੀਂ ਦਿੱਲੀ ਏਅਰਪੋਰਟ ਦੀ ਵਰਤੋਂ ਕਰਦੇ ਹਾਂ। ਸਾਡੇ ਵਿਦੇਸ਼ਾਂ ਵਿੱਚ ਬਹੁਤ ਸਾਰੇ ਲੋਕ, ਦੁਆਬੇ ਦੇ ਖਾਸ ਤੌਰ ਤੇ ਬਹੁਤ ਸਾਰੇ ਲੋਕ ਵਿਦੇਸ਼ਾਂ ਗਏ ਆ। ਇਹਨਾਂ ਦਿਨਾਂ 'ਚ ਉਹ ਦਿਨਾਂ ਵਿਹਾਰਾਂ ਤੇ ਆ ਰਹੇ ਆ। ਇੰਨੀ ਪਰੇਸ਼ਾਨੀ ਹੋ ਰਹੀ ਆ। ਰੋਡਵੇਜ ਤੇ ਪੈਪਸੂ ਤਾਂ ਇੱਥੇ ਰੁਕ ਗਈ shambu border ਤੋਂ ਪਹਿਲਾਂ ਪਹਿਲਾਂ, ਉਹ ਤਾਂ ਹਰਿਆਣੇ 'ਚ ਐਂਟਰ ਵੀ ਨਹੀਂ ਹੋ ਰਹੀ। ਭਗਵੰਤ ਮਾਨ ਕਿੱਥੇ ਬੋਲ ਰਿਹਾ? ਪਾਣੀਆਂ ਦੇ ਮਸਲੇ ਤੇ ਨਹੀਂ ਬੋਲ ਰਿਹਾ, ਚੰਡੀਗੜ੍ਹ ਦੇ ਸਵਾਲ ਤੇ ਨਹੀਂ ਬੋਲ ਰਿਹਾ, ਪੰਜਾਬੀ ਭਾਸ਼ਾ ਦੇ ਸਵਾਲ ਤੇ ਨਹੀਂ ਬੋਲ ਰਿਹਾ। ਅਸੀਂ ਉਹਨੂੰ ਬਰਾਬਰ ਦਾ ਦੋਸ਼ੀ ਸਮਝਦੇ ਹਾਂ।
ਇੱਕ ਜਵਾਬ ਜ਼ਰੂਰ ਦੇ ਦਿਓ, ਇੱਕ ਜਵਾਬ ਦਿਓ ਕਿ ਤੁਸੀਂ ਹੁਣ ਉਹਨਾਂ ਦੇ ਉੱਤੇ ਬਹੁਤ ਤਸ਼ੱਦਦ ਹੋਣ ਡਿਆ, ਤੁਸੀਂ ਕਹਿੰਦੇ ਸੀ ਕਿ ਸਾਨੂੰ ਸੱਦਾ ਨਹੀਂ।
ਇੱਕ ਸਵਾਲ ਹੈ,
ਜੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸੱਦਾ ਦਿੰਦੇ ਨੇ ਉਹ ਜਿਹੜੀਆਂ ਜਥੇਬੰਦੀਆਂ ਉੱਥੇ ਬੈਠੀਆਂ ਆ, ਚਲੋ ਆਪਾਂ ਨਾਂ ਨਹੀਂ ਲੈਂਦੇ ABCD ਕੋਈ ਵੀ, ਕੀ SKM ਉਹਨਾਂ ਦਾ ਸਾਥ ਦੇਊਗਾ ਜਾਂ SKM?
ਅਸੀਂ ਵਿਚਾਰਾਂਗੇ, ਮੀਟਿੰਗ ਕਰਾਂਗੇ।
ਕੋਈ
ਇਕੱਲਾ ਕੋਈ ਨਹੀਂ ਫੈਸਲਾ ਕਰਦਾ, ਮੀਟਿੰਗ ਕਰਾਂਗੇ, ਪੋਜ਼ਿਟਿਵਲੀ ਸੋਚਾਂਗੇ।
ਨਹੀਂ, ਆ ਜਿਹੜੇ ਇੱਕ ਮਿੰਟ, ਮੈਂ ਗੱਲ ਛੋਟੀ ਜਿਹੀ ਕਰਨੀ ਚਾਹੁੰਦਾ ਵੀ ਜਿਹੜੇ ਆ ਅੱਜ ਦੀ ਸਾਡੀ ਮੀਟਿੰਗ ਆ, ਇਹ ਤਕਰੀਬਨ ਉਹਨਾਂ ਦੀ ਹਮਾਇਤ 'ਚ ਹੀ ਹੋ ਰਹੀ ਹੈ, ਐਵੇਂ ਤਾਂ ਨਹੀਂ ਹੋ ਰਹੀ। ਉਸੇ ਕਾਰਨ ਹੀ ਸਾਨੂੰ ਰੱਖਣੀ ਪਈ ਕਿ ਉਹਨਾਂ ਤੇ ਤਸ਼ੱਦਦ ਹੋ ਰਿਹਾ, ਵੱਡੇ ਪੱਧਰ ਤੇ ਤਸ਼ੱਦਦ ਹੋ ਰਿਹਾ, ਉਹਨਾਂ ਦੇ ਕਾਰਨ ਹੀ ਮੀਟਿੰਗ ਸਾਨੂੰ ਕਰਨੀ ਪਈ ਹੈ।
ਤੇ ਮਸਲਾ ਕਿ ਸਿਰਫ ਸੱਦੇ ਨੂੰ ਉਡੀਕਿਆ ਜਾ ਰਿਹਾ।
ਠੀਕ ਹੈ, ਉਹਨਾਂ ਦੀਆਂ ਗੱਲਾਂ ਲੀਡਰਾਂ ਦੀਆਂ ਜਿਹੜੀਆਂ ਨੇ ਕਈ ਤਰ੍ਹਾਂ ਦੀਆਂ ਆ ਰਹੀਆਂ ਨੇ, ਉਹਦੇ ਕਾਰਨ ਸਾਡੇ ਆਗੂ ਜਿਹੜੇ ਉਹਨਾਂ ਨਾਲ ਗੱਲ ਕਰਦੇ ਆ ਪਏ ਵੀ ਉਹਨਾਂ ਨੇ ਇਹ ਗੱਲ ਕਹਿਤੀ ਕਿ ਸਾਡੀ ਪੰਜ ਮੈਂਬਰੀ ਕਮੇਟੀ ਕਰਕੇ ਇਹੋ ਜਿਹੀਆਂ ਉਲਝਣਾਂ ਨੇ ਕਈ ਵਿੱਚ, ਲੇਕਿਨ ਅਸੀਂ
ਉਨੀ ਦੇਰ ਤੱਕ ਸਮਝਿਆ ਜਾਵੇ, ਜਿੰਨੀ ਦੇਰ ਤੱਕ ਸੱਦਾ ਨਹੀਂ ਆਉਂਦਾ ਉਨੀ ਦੇਰ ਤੱਕ SKM ਜਿਹੜਾ ਕਿ ਪਿੱਛੇ ਹੈ ਜੀ।
SKM ਐਕਸ਼ਨ ਕਰ ਰਿਹਾ। SKM ਕੱਲ ਨੂੰ ਉਹਨਾਂ ਦੇ ਵਿਰੋਧ ਦੇ ਵਿੱਚ 3 ਘੰਟੇ ਟੋਲ ਪਲਾਜ਼ਾ ਕਰ ਰਿਹਾ, ਪਰਸੋਂ ਨੂੰ ਸਾਰਾ ਭਾਰਤ ਬੰਦ ਕਰ ਰਿਹਾ।
SKM ਐਕਸ਼ਨ ਕਰ ਰਿਹਾ।
ਕਿਸਾਨਾਂ ਦੇ ਨਾਲ ਪਿੱਠ ਤੇ ਖੜੇ ਆ। ਜਿਹੜੀ ਜਥੇਬੰਦੀ ਨਾਲ ਧੱਕਾ ਹੋ ਰਿਹਾ, SKM ਬਰਾਬਰ ਖੜਾ। ਅੱਜ ਤਾਂ ਹੀ ਐਮਰਜੈਂਸੀ 'ਚ ਮੀਟਿੰਗ ਹੋਈ ਆ, ਕਿਉਂਕਿ ਕਿਸਾਨਾਂ ਦੀ ਮੁੱਖ ਜਿਹੜੀ ਭਾਰਤ ਦੇ ਵਿੱਚ ਹੈਗੀ ਉਹ SKM ਵੱਡੀ ਆ, ਉਹਦਾ ਸਾਡੀ ਅਸੀਂ ਜ਼ਿੰਮੇਵਾਰੀ ਸਮਝਦੇ ਆ। ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅਸੀਂ ਕਿਸਾਨਾਂ ਦੀ ਪਿੱਠ ਨਾਲ ਖੜੇ ਆ। ਜਿਹੜਾ ਉਹਨਾਂ ਨੇ ਐਕਸ਼ਨ ਕੀਤਾ, ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਇੱਕ ਹੋਰ ਸਵਾਲ ਦਾ ਜਵਾਬ ਦਿਓ।
ਇਹਦੇ ਤੋਂ ਅਗਲੀ ਇੱਕ ਮਿੰਟ ਸੁਣਿਓ ਜੀ, ਜਿਹੜਾ ਤੁਸੀਂ ਇਹ ਕਹਿੰਦੇ ਹੋ ਵੀ SKM ਕੀ ਉਹਨਾਂ ਸੱਦਾ ਸੱਦਾ ਨਹੀਂ ਅਸੀਂ ਉਡੀਕਾਂਗੇ।
ਇੱਕ ਮਿੰਟ ਜੀ, ਇੱਕ ਮਿੰਟ।
ਜੇ ਸਰਕਾਰ ਉਹਨਾਂ ਤੇ ਇਦੋਂ ਵੱਧ ਰਿਪਰੈਸ਼ਨ ਕਰਦੀ ਆ, ਨਾਰਮਲ ਹੈ ਸਿਚੁਏਸ਼ਨ, ਸਟੇ ਲੱਗ ਗਈ ਆ।
Subscribe to One India channel and never miss an update.